ਮਿੱਤਰੋ, ਜਿਹੜੇ ਜ਼ਿਮੀਂਦਾਰ ਸਪਰੇਅ ਕਰਨ ਲਈ ਡਰੰਮ ਨਹਿਰਾਂ ਵਿੱਚੋਂ ਭਰਦੇ ਹਨ, ਉਹ ਵੀਰ ਮੇਰਾ ਖਿਆਲ ਰੱਖਿਆ ਕਰੋ। ਆਹ ਤੁਹਾਡੀ ਵਜ੍ਹਾ ਕਰਕੇ ਆ ਮੱਛੀ ਦੀ ਜਾਨ ਖਤਰੇ 'ਚ ਆ। ਮੇਰੇ ਭਤੀਜੇ ਨੇ ਮੈਨੂੰ ਫੋਨ ਕੀਤਾ, "ਚਾਚਾ ਯਾਰ, ਮੱਛੀ ਵੇਖ ਆਣ ਕੇ, ਮੱਛੀ ਨੂੰ ਪਤਾ ਨਹੀਂ ਕੀ ਹੋ ਗਿਆ, ਪੁੱਠੀ ਜਿਹੀ ਹੋ ਗਈ ਆ।" ਤਾਂ ਪਹਿਲਾਂ ਮੈਂ ਦੇਖਿਆ, ਮੈਂ ਕਿਹਾ ਪਹਿਲਾਂ ਤਾਂ ਤੁਸੀਂ ਸਾਰਾ ਪਾਣੀ ਸਾਫ਼ ਕੱਢੋ ਤੇ ਮੱਛੀ ਨੂੰ ਸਾਫ਼ ਪਾਣੀ 'ਚ ਪਾਓ। ਮੈਨੂੰ ਲੱਗਦਾ ਵੀ ਪਾਣੀ ਦੇ ਵਿੱਚ ਕਿਤੇ ਨਾ ਕਿਤੇ ਸਪਰੇਅ ਵਾਲਾ ਪਾਣੀ ਆ ਗਿਆ। ਤਾਂ ਉਵੇਂ ਹੀ ਉਹਨਾਂ ਨੇ ਕੀਤਾ, ਉਹਨੂੰ ਸਾਫ਼ ਪਾਣੀ 'ਚ ਕੱਢਿਆ। ਫਿਰ ਅਸੀਂ ਉਹਨੂੰ ਦੂਜੀ ਵਾਰੀ ਫੇਰ ਸਾਫ਼ ਪਾਣੀ 'ਚ ਕੱਢਿਆ ਤੇ ਸਾਫ਼ ਪਾਣੀ 'ਚ ਕੱਢ ਕੇ ਮੈਂ ਆਖਿਆ ਵੀ ਇਹਨੂੰ ਇੱਦਾਂ ਕਰ, ਇੱਕ ਜੀਫੀ 100 ਤੇ ਐਂਟੀ ਕੋਲਡ ਸਿਰਪ ਆਉਂਦਾ ਬੱਚਿਆਂ ਦੀ ਦਵਾਈ ਦਾ, ਤਾਂ ਉਹ ਲਿਆ ਕੇ ਇਹਨੂੰ ਦੇ ਦੇ। ਤੇ ਉਵੇਂ ਮੇਰੇ ਭਤੀਜੇ ਨੇ ਕੀਤਾ, ਚੱਕ ਕੇ ਉਹਨੇ ਐਂਟੀਬਾਇਓਟਿਕ ਤੇ ਇੱਕ ਐਂਟੀ ਕੋਲਡ ਸਿਰਪ ਦੀ ਜਿਹੜੀ ਕਿ ਢੱਕਣ ਵਿੱਚ ਪਾਤਾ ਤੇ ਪਾਣੀ ਦੇ ਵਿੱਚ ਅਸੀਂ ਘੋਲਤਾ, ਤਾਂ ਮੱਛੀ ਨੇ ਉਸ ਦੇ ਵਿੱਚ ਸਾਹ ਲਿਆ। ਤਾਂ ਮੈਨੂੰ ਲੱਗਦਾ ਸੀ ਵੀ ਮੱਛੀ ਕਿਤੇ ਨਾ ਕਿਤੇ ਠੀਕ ਹੋ ਜੂਗੀ। ਜਦੋਂ ਮੈਂ ਕੁਝ ਦਿਨਾਂ ਬਾਅਦ ਗਿਆ ਤੇ ਮੱਛੀ ਨੌ ਬਰਨੌ ਹੋ ਗਈ। ਲਗਭਗ 2 ਦਿਨਾਂ ਬਾਅਦ ਉਹਨਾਂ ਨੇ ਟ੍ਰੀਟਮੈਂਟ ਕਰਨ ਤੋਂ ਬਾਅਦ ਇੱਦਾਂ ਮੱਛੀ ਠੀਕ ਹੋ ਗਈ। ਤਾਂ ਇਸ ਕਰਕੇ ਹੱਥ ਜੋੜ ਕੇ ਜ਼ਿਮੀਂਦਾਰਾਂ ਨੂੰ ਬੇਨਤੀ ਆ ਵੀ ਇੱਦਾਂ ਤੁਹਾਡੇ ਪਸ਼ੂ ਵੀ ਬਿਮਾਰ ਹੋ ਸਕਦੇ ਆ। ਜਦੋਂ ਵੀ ਤੁਸੀਂ ਡਰੰਮ ਸਪਰੇਅ ਦਾ ਭਰਨਾ ਤਾਂ ਸਾਫ਼ ਕਰਕੇ ਬਾਲਟੀਆਂ ਨਾਲ ਭਰ ਲਓ, ਵਿੱਚ ਉਵੇਂ ਪੈਪ ਨਾ ਸਿੱਟ ਦਿਆ ਕਰੋ, ਕਿਤੇ ਨਾ ਕਿਤੇ ਨੂੰ ਸਪਰੇਅ ਲੱਗੀ ਹੁੰਦੀ ਆ, ਜਿਸ ਕਾਰਨ ਪਾਣੀ ਟੂਟੀਆਂ ਰਾਹੀਂ ਆਪਣੇ ਘਰਾਂ ਵਿੱਚ ਆਉਂਦਾ ਤੇ ਆਪਣੇ ਪਸ਼ੂ ਵੀ ਬਿਮਾਰ ਹੋ ਸਕਦੇ ਆ, ਜੇਕਰ ਇਹ ਮੱਛੀ ਬਿਮਾਰ ਹੋ ਸਕਦੀ ਹੈ। ਤੇ ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ। ਮੱਛੀ ਨੌ ਤੇ ਬਰਨੌ ਆ, ਐਵੇਂ ਨਹੀਂ ਡਾਕਟਰ Nimana Malhi ਕਹਿੰਦੇ ਆਪਾਂ ਨੂੰ ਮਿੱਤਰੋ।